ਆ ਸੱਤ ਤੋਂ ਅੱਠ ਲੱਖ ਰੁਪਏ ਕਿੱਲਾ ਦਾ ਆਰਾਮ ਨਾਲ ਜਿਹੜਾ ਮਿਨੀਮਮ ਜਿਹੜਾ ਇਹਦਾ ਛੱਡਦਾ ਹੀ ਛੱਡਦਾ ਇਹ। ਤੇ ਜੇ ਤੁਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਇਹਦੇ ਇੰਟਰਕ੍ਰੌਪ ਜਿਹੜੀ ਹੋਰ ਵੀ ਦੇ ਵਿੱਚ ਅਸੀਂ ਲੈ ਸਕਦੇ ਹਾਂ, ਜੇ ਉਹ ਉਸ ਤਰੀਕੇ ਨਾਲ ਲੈ ਕੇ ਤਾਂ ਇਹ ਲਸਣ ਹੋਰ ਵੀ ਜ਼ਿਆਦਾ ਜਿਹੜਾ ਇਹਦਾ। ਇਹ ਜੀ ਵੈਸੇ ਹੈ ਪੰਜਾਬ ਦਾ ਕਸ਼ਮੀਰੀ ਲਸਣ ਬੋਲ ਦਿੰਦੇ ਆ ਇਹਨੂੰ, ਔਰ ਜਿਹੜਾ ਸਾਡੇ ਇੱਥੇ ਪੰਜਾਬ ਦੇ ਵਿੱਚ ਅਸੀਂ ਇਹਨੂੰ ਤਿਆਰ ਕੀਤਾ ਹੈ। ਅਸੀਂ ਇਕੱਲਾ ਲਸਣ ਨਹੀਂ ਹੈਗਾ ਜੀ ਸਾਡੇ ਕੋਲੇ, ਅਸੀਂ ਹਲਦੀ ਦਾ ਸੀਡ ਵੀ ਜਿਹੜਾ ਅਸੀਂ ਤਿਆਰ ਕੀਤਾ ਹੈ ਤੇ ਤਕਰੀਬਨ ਸਾਡੇ ਕੋਲੇ ਕੈਲੀਫੋਰਨੀਆ ਦੇ ਮਾਲਟੇ ਦੇ ਵਿੱਚ ਅਸੀਂ ਲਾਇਆ, ਤਾਂ ਉਹ ਮਾਲਟਾ ਜਿਹੜਾ ਹੁਣ ਦਸਵੇਂ ਮਹੀਨੇ ਸਾਡਾ ਸੇਲ ਹੋ ਜਾਣਾ। ਉਹਦੇ ਅੰਦਰ ਜਿਹੜੀ ਹਲਦੀ ਲੱਗੀ ਹੈ ਜੀ, ਉਹ ਤਕਰੀਬਨ ਇਸ ਟਾਈਮ ਸਾਢੇ ਤਿੰਨ ਫੁੱਟ ਦੀ ਹਾਈਟ ਹੈ ਉਹਦੀ, ਤੇ ਹਲਦੀ ਤਿੰਨ ਤੋਂ ਚਾਰ ਲੱਖ ਰੁਪਏ ਦੀ ਕਿੱਲੇ ਦੀ ਹਲਦੀ ਅਸੀਂ ਵੇਚਾਂਗੇ। ਢਾਈ ਤੋਂ ਤਿੰਨ ਲੱਖ ਰੁਪਏ ਦਾ ਸਾਡਾ ਜਿਹੜਾ ਮਾਲਟਾ ਨਿਕਲੂਗਾ। ਕਿਸਾਨ ਨੂੰ ਕਨਾਲ, ਅੱਧੀ ਕਨਾਲ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਉਹ ਲਸਣ ਲਾਉਣਾ ਚਾਹੀਦਾ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ। ਇਹ ਜੀ ਹੁਣ ਜਿਹੜਾ ਇਹਦਾ ਨੌਵਾਂ ਤੇ ਦਸਵਾਂ ਮਹੀਨਾ ਜਿਹੜਾ ਹੁਣ ਇਸ ਟਾਈਮ ਜਿਹੜਾ ਇਹਦਾ ਲੱਗਣ ਦਾ ਟਾਈਮ ਹੈ ਬਿਲਕੁਲ ਸਹੀ, ਤਾਂ ਇਹ ਦੋ ਦਸਵੇਂ ਮਹੀਨੇ 'ਚ ਵੀ ਪੰਦਰਾਂ ਤਰੀਕ ਤੋਂ ਬਾਅਦ ਇਹ ਲੇਟ ਹੁੰਦਾ ਜਾਣਾ, ਤਾਂ ਇਹ ਨੌਵੇਂ ਮਹੀਨੇ ਦੇ ਲਾਸਟ ਤੱਕ ਤਾਂ ਦਸਵੇਂ ਦੇ ਫਸਟ ਵੀਕ ਤੱਕ ਇਹ ਲੱਗ ਜੇ ਤਾਂ ਬੈਟਰ ਹੈ। ਅਸੀਂ ਅਦਰਕ ਦਾ ਟ੍ਰਾਇਲ ਵੀ ਲਾ ਰਹੇ ਹਾਂ ਜੀ ਅਗਲੇ ਸਾਲ, ਤੇ ਹਲਦੀ, ਬਾਗ, ਇਹ ਚੀਜ਼ਾਂ ਤੇ ਜੇ ਤੁਸੀਂ ਆ ਗਏ ਤਾਂ ਮੈਂ ਦਾਅਵਾ ਕਰਦਾ ਕਿ ਜੇ ਕੋਈ ਵੀ ਕਿਸਾਨ ਨੂੰ ਪ੍ਰੋਫਿਟ ਨਾ ਹੋਵੇ ਤਾਂ। ਮੈਂ ਖੁਦ ਕਿਸਾਨ ਹਾਂ, ਮੈਂ ਨੌਕਰੀ ਛੱਡੀ ਹੋਈ ਹੈ ਜੀ, ਪੰਜਾਹ ਹਜ਼ਾਰ ਰੁਪਇਆ ਮੈਂ ਨੌਕਰੀ ਛੱਡੀ ਹੈ। ਪਹਿਲਾਂ ਤਾਂ ਅਸੀਂ ਕੀਤੀ ਸੀ ਅੱਧੇ ਕਿੱਲੇ ਤੋਂ ਸ਼ੁਰੂਆਤ, ਐਤਕੀ ਅਸੀਂ ਪੰਜ ਏਕੜ ਤੱਕ ਲੈ ਗਏ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਅੱਠ ਤੋਂ ਦਸ ਏਕੜ ਜਿਹੜੀ ਇਹਨੂੰ ਵਧਾਵਾਂਗੇ। ਲਸਣ ਵੀ ਲਾਓ ਤੇ ਅਦਰਕ ਜਿਹੜਾ ਹੈਗਾ, ਵੈਰਾਈਟੀਆਂ ਜਿਹੜੀਆਂ ਹੁਣ ਜਿਹੜੀਆਂ ਆ ਰਹੀਆਂ ਨੇ, ਨਵੇਂ ਨਵੇਂ ਟ੍ਰਾਇਲ ਹੋ ਰਹੇ ਨੇ, ਉਹ ਲਾਓ। ਬਾਗ ਜ਼ਰੂਰ ਲਾਓ, ਬਾਗ ਦੇ ਅੰਦਰ ਇਹ ਜਿਹੜੀਆਂ ਜਿਹੜੀਆਂ ਫਸਲਾਂ ਨੇ ਬਹੁਤ ਕਾਮਯਾਬ ਨੇ।
ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਨੂੰ ਇਹ ਕਹਿ ਰਹੀ ਹੈ ਕਿ ਤੁਸੀਂ ਨਰਮੇ ਤੇ ਝੋਨੇ ਦੇ ਫਸਲੀ ਚੱਕਰ ਚੋਂ ਬਾਹਰ ਨਿਕਲੋ, ਦੂਸਰੀ ਫਸਲ ਵਾਲੇ ਪਾਸੇ ਆਓ, ਕਿਉਂਕਿ ਨਰਮੇ ਦਾ ਨੁਕਸਾਨ ਹੋ ਰਿਹਾ, ਝੋਨੇ ਕਰਕੇ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ। ਤਾਂ ਤੁਹਾਨੂੰ ਅੱਜ ਸਰਦੂਲਗੜ੍ਹ ਦੇ ਕਿਸਾਨਾਂ ਮਿਲਵਾਉਣ ਜਾ ਰਿਹਾ। ਸੁਖਵਿੰਦਰ ਸਿੰਘ ਉਹਦਾ ਨਾਮ ਹੈ, ਸਰਦੂਲਗੜ੍ਹ ਦੇ ਨੇ ਇਹ। ਇਹ ਵੀ ਕਣਕ ਤੇ ਝੋਨੇ ਦੀ ਖੇਤੀ ਕਰਦੇ ਸੀ, ਪਰ ਪਿਛਲੇ ਤਿੰਨ ਸਾਲਾਂ ਤੋਂ ਇਹ ਕਿਸਾਨ ਅਗਾਂਹ ਵਧੂ ਕਿਸਾਨ ਆ। ਉਹ ਕਿਉਂ ਹੈ? ਕਿਉਂਕਿ ਇਹਨਾਂ ਨੇ ਲਸਣ ਦਾ ਤੇ ਜਿਹੜੀ ਖੇਤੀ ਹੈ ਲਸਣ ਦੀ ਸ਼ੁਰੂ ਕੀਤੀ ਹੈ। ਦੇਖੋ ਆਪਣਾ ਸਟਾਲ ਹੈ ਮਲੋਟ ਦੇ ਵਿੱਚ ਇਸ ਵਕਤ ਜਿਹੜਾ ਕਿਸਾਨ ਮੇਲਾ ਲੱਗਿਆ ਹੋਇਆ। ਤਾਂ ਬਾਈ ਸੁਖਵਿੰਦਰ ਸਿੰਘ ਆਪਣਾ ਲਸਣ ਜਿਹੜਾ ਲੈ ਕੇ ਆਇਆ। ਪਿਛਲੇ ਤਿੰਨ ਸਾਲਾਂ ਤੋਂ ਇਹ ਕਿਸਾਨ ਲਸਣ ਦੀ ਖੇਤੀ ਕਰ ਰਿਹਾ। ਲਸਣ ਦੇ ਵਿੱਚ ਕਾਫੀ ਚੰਗੀ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਮਹਾਰਤ ਹਾਸਲ ਹੋਈ ਹੈ। ਤਾਂ ਇਹ ਆਪਣੀ ਨਰਸਰੀ ਸ਼ੁਰੂ ਕੀਤੀ ਇਹਨਾਂ ਨੇ, ਤੇ ਨਰਸਰੀ ਦੇ ਨਾਲ ਆ vegetable nursery, home decoration plant, ਯਾਨੀ ਇੱਕ ਅਗਾਂਹ ਵਧੂ ਕਿਸਾਨ ਦੀ ਅਸੀਂ ਜਿਹੜੀ ਤੁਹਾਨੂੰ ਕਹਾਣੀ ਦਿਖਾ ਰਹੇ ਹਾਂ। ਤਾਂ ਇਹਨਾਂ ਨੂੰ ਅੱਜ ਕਿਸਾਨ ਮੇਲੇ ਦੇ ਵਿੱਚ ਖਾਸ ਤੌਰ ਦੇ ਉੱਤੇ ਬੁਲਾਇਆ ਗਿਆ ਸੀ, ਕਿਉਂਕਿ ਹੋਰਨਾਂ ਕਿਸਾਨਾਂ ਤੱਕ ਵੀ ਜਾਗਰੂਕਤਾ ਜਿਹੜੀ ਪਹੁੰਚਦੀ ਹੈ, ਕਿਉਂਕਿ ਸੈਂਕੜੇ ਕਿਸਾਨ ਮੇਲੇ 'ਚ ਪਹੁੰਚਦੇ ਆ। ਬਾਈ ਸੁਖਵਿੰਦਰ ਵੀ ਆਏ ਆ, ਤਾਂ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਸਰਕਾਰ ਕਹਿ ਰਹੀ ਹੈ ਧਰਤੀ ਹੇਠਲਾ ਪਾਣੀ ਜਾ ਰਿਹਾ, ਝੋਨੇ ਨੂੰ ਛੱਡੋ, ਦੂਜੀ ਫਸਲਾਂ ਬਦਲ ਕੇ ਦੂਜੀਆਂ ਲਾਓ।
ਹਾਂਜੀ ਹਾਂਜੀ।
ਇਹ ਤੁਸੀਂ ਜਿਹੜਾ ਲਸਣ ਬੀਜ ਰਹੇ ਹੋ, ਇਹ ਕਦੋਂ ਸ਼ੁਰੂਆਤ ਕੀਤੀ ਹੈ ਇਸ ਇਹਦੇ ਵਿੱਚ ਆਉਣ ਦੀ?
ਇਹ ਜੀ ਅਸੀਂ ਤਿੰਨ ਸਾਲ ਪਹਿਲਾਂ ਲਾਇਆ ਸੀਗਾ ਜੀ, ਥੋੜਾ ਜਿਹਾ ਥਾਂ ਲਾ ਕੇ ਦੇਖਿਆ ਸੀ ਲਸਣ ਦਾ। ਤਾਂ ਫਿਰ ਅਸੀਂ ਉਹਦਾ ਤਕਰੀਬਨ ਜਿਹੜਾ ਜਦੋਂ ਅਸੀਂ ਇਹਦਾ ਦੇਖਿਆ, ਲਾ ਕੇ ਝਾੜ ਦੇਖਿਆ ਇਹਦਾ, ਤਾਂ ਅਸੀਂ ਕੁਛ ਅਸੀਂ ਮਾਰਕੀਟ 'ਚ ਦਿੱਤਾ, ਤਾਂ ਕਿਉਂਕਿ ਉਦੋਂ ਸਾਨੂੰ ਇੰਨਾ ਤਜਰਬਾ ਨਹੀਂ ਹੈਗਾ ਸੀਗਾ, ਤਾਂ ਫਿਰ ਅਸੀਂ ਕੁਛ ਲਸਣ ਜਿਹੜਾ ਮਾਰਕੀਟ ਦੇ ਕੇ ਕੁਛ ਰੱਖ ਲਿਆ। ਜਦੋਂ ਅਸੀਂ ਲੰਮਾ ਟਾਈਮ ਰੱਖਣ ਤੋਂ ਬਾਅਦ ਲਾਸਟ ਤੇ ਜਿਹਦਾ ਰੇਟ ਵੱਧ ਗਿਆ, ਅਸੀਂ ਰੇਟ ਜਦੋਂ ਵਧਿਆ ਜੀ, ਫਿਰ ਅਸੀਂ ਮਾਰਕੀਟ 'ਚ ਲੈ ਕੇ ਗਏ, ਉਦੋਂ ਜਦੋਂ ਰੁਪਈਏ ਸਾਨੂੰ ਮਿਲੇ, ਫਿਰ ਅਸੀਂ ਇਹਨੂੰ ਥੋੜ੍ਹਾ ਜਿਹਾ ਵਧਾਇਆ ਸੀ। ਤਾਂ ਤਕਰੀਬਨ ਮੰਨ ਕੇ ਚੱਲੋ ਜੀ, ਇਹ ਜਦੋਂ ਹੁਣ ਵਧਾ ਕੇ ਕਿੱਲੇ ਦਾ ਜੀ, ਸਾਨੂੰ ਅਸੀਂ ਝੂਠ ਮਾਰਨ ਵਾਲੀ ਗੱਲ ਹੈ, ਕਿਉਂਕਿ ਸੱਤ ਤੋਂ ਅੱਠ ਲੱਖ ਰੁਪਏ ਕਿੱਲਾ ਦਾ ਆਰਾਮ ਨਾਲ ਜਿਹੜਾ ਮਿਨੀਮਮ ਜਿਹੜਾ ਇਹਦਾ ਛੱਡਦਾ ਹੀ ਛੱਡਦਾ ਇਹ। ਤੇ ਜੇ ਤੁਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਇਹਦੇ ਇੰਟਰਕ੍ਰੌਪ ਜਿਹੜੀ ਹੋਰ ਵੀ ਵਿੱਚ ਅਸੀਂ ਲੈ ਸਕਦੇ ਹਾਂ, ਜੇ ਉਹ ਉਸ ਤਰੀਕੇ ਨਾਲ ਲੈ ਕੇ, ਤਾਂ ਇਹ ਲਸਣ ਹੋਰ ਵੀ ਜ਼ਿਆਦਾ ਜਿਹੜਾ ਇਹਦਾ ਝਾੜ ਜ਼ਿਆਦਾ ਆਉਂਦਾ।
ਸਰ, ਇਹਦੀ ਕੋਈ ਕਿਸਮ ਹੈਗੀ ਲਸਣ ਦੀ ਜਾਂ ਆਪਣਾ ਪੰਜਾਬ ਦਾ ਇੰਡੀਅਨ ਹੀ ਹੈ ਇਹ?
ਇਹ ਜੀ ਵੈਸੇ ਹੈ ਪੰਜਾਬ ਦਾ ਕਸ਼ਮੀਰੀ ਲਸਣ ਬੋਲ ਦਿੰਦੇ ਆ ਇਹਨੂੰ, ਔਰ ਜਿਹੜਾ ਸਾਡੇ ਇੱਥੇ ਪੰਜਾਬ ਦੇ ਵਿੱਚ ਅਸੀਂ ਇਹਨੂੰ ਤਿਆਰ ਕੀਤਾ, ਤਾਂ ਅਸੀਂ ਸਾਡੇ ਕੋਲੇ ਦੋ ਤਿੰਨ ਵੈਰਾਈਟੀਆਂ ਨੇ, ਜਿਹੜੀਆਂ ਕਿ ਇੱਕ ਅਸੀਂ ਮਹਾਰਾਸ਼ਟਰ ਤੋਂ, ਕਰਨਾਟਕਾ ਤੋਂ ਵੀ ਪ੍ਰੋਵਾਈਡ ਕੀਤੀ ਹੈ। ਅਸੀਂ ਇਕੱਲਾ ਲਸਣ ਨਹੀਂ ਹੈਗਾ ਜੀ ਸਾਡੇ ਕੋਲੇ, ਅਸੀਂ ਹਲਦੀ ਦਾ ਸੀਡ ਵੀ ਜਿਹੜਾ ਅਸੀਂ ਤਿਆਰ ਕੀਤਾ ਤੇ ਤਕਰੀਬਨ ਸਾਡੇ ਕੋਲੇ ਕੈਲੀਫੋਰਨੀਆ ਦੇ ਮਾਲਟੇ ਦੇ ਵਿੱਚ ਅਸੀਂ ਲਾਇਆ, ਤਾਂ ਉਹ ਮਾਲਟਾ ਜਿਹੜਾ ਹੁਣ ਦਸਵੇਂ ਮਹੀਨੇ ਸਾਡਾ ਸੇਲ ਹੋ ਜਾਣਾ। ਉਹਦੇ ਅੰਦਰ ਜਿਹੜੀ ਹਲਦੀ ਲੱਗੀ ਹੈ ਜੀ, ਉਹ ਤਕਰੀਬਨ ਇਸ ਟਾਈਮ ਸਾਢੇ ਤਿੰਨ ਫੁੱਟ ਦੀ ਹਾਈਟ ਹੈ ਉਹਦੀ, ਤੇ ਹਲਦੀ ਤਿੰਨ ਤੋਂ ਚਾਰ ਲੱਖ ਰੁਪਏ ਦੀ ਕਿੱਲੇ ਦੀ ਹਲਦੀ ਅਸੀਂ ਵੇਚਾਂਗੇ, ਢਾਈ ਤੋਂ ਤਿੰਨ ਲੱਖ ਰੁਪਏ ਦਾ ਸਾਡਾ ਜਿਹੜਾ ਮਾਲਟਾ ਨਿਕਲੂਗਾ। ਤੇ ਇਸ ਤਰੀਕੇ ਦੇ ਨਾਲ ਸਾਨੂੰ ਝੋਨੇ ਦੇ ਵਿੱਚ ਜਾਂ ਕਣਕ ਦੇ ਵਿੱਚ ਪੈਣ ਦੀ ਕੀ ਲੋੜ ਹੈ, ਜਦੋਂ ਇਹਦੇ ਵਿੱਚ ਸਾਨੂੰ ਨਾਲੇ ਨਗਦ ਇਨਕਮ ਮਿਲਦੀ ਹੈ। ਹਾਂਜੀ
ਬਿਲਕੁਲ ਬਾਈ ਜੀ, ਤੁਹਾਡਾ ਤੁਹਾਡੇ ਵਾਲੀ ਬੈਲਟ ਜਿਹੜੀ ਮਾਨਸਾ ਬੈਲਟ ਹੈਗੀ ਹੈ, ਨਰਮਾ ਬੈਲਟ, ਇਹ ਵੀ ਸਾਰਾ ਮਾਲਵਾ ਨਰਮੇ ਦੀ ਖੇਤੀ ਕਰਦਾ ਸੀ, ਕਾਫੀ ਘਟ ਗਿਆ, ਨਰਮਾ ਖਰਾਬ ਹੋ ਗਿਆ।
ਹਾਂਜੀ ਹਾਂਜੀ
ਤੇ ਲੱਗਦਾ ਕਿ ਕਿਸਾਨ ਟਰਾਇਲ ਦੇ ਤੌਰ ਤੇ ਕੋਈ ਸ਼ੁਰੂਆਤ ਕਰਨ ਇਸ ਲਸਣ ਵਾਲੇ ਪਾਸੇ?
ਹਾਂਜੀ ਬਿਲਕੁਲ ਜੀ, ਕਿਸਾਨ ਨੂੰ ਕਨਾਲ ਅੱਧੀ ਕਨਾਲ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਉਹ ਲਸਣ ਲਾਉਣਾ ਚਾਹੀਦਾ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ, ਸਾਰਾ ਗਾਈਡ ਜਿਹੜੀ ਹੈ ਉਹ ਸਾਰੀ ਸਮਝ ਗਏ। ਤਾਂ ਇਹ ਨਹੀਂ ਹੈਗਾ ਕਿ ਆਪਾਂ ਬਗੈਰ ਸਮਝੇ ਜਾ ਕੇ ਜਿਹੜਾ ਲਸਣ ਲਾਉਣਾ ਉਹ ਵੀ ਗਲਤ ਹੈ, ਕਿਉਂਕਿ ਹਰ ਲਸਣ ਦੀ ਸਪੇਸਿੰਗ ਜਿਹੜੀ ਹੈ ਅਲੱਗ-ਅਲੱਗ ਹੁੰਦੀ ਹੈ, ਫਰਟੀਲਾਈਜ਼ਰ ਜਿਹੜਾ ਉਹਨੂੰ ਕਿਸ ਤਰੀਕੇ ਨਾਲ ਦੇਣਾ ਚਾਹੀਦਾ, ਪਾਣੀ ਕਿਸ ਤਰੀਕੇ ਨਾਲ ਦੇਣਾ ਚਾਹੀਦਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਸਾਨ ਨੂੰ ਸਮਝਣੀਆਂ, ਫੇਰ ਉਹ ਲਾਵੇ, ਤਾਂ ਮੇਰੇ ਹਿਸਾਬ ਨਾਲ ਕੋਈ ਵੀ ਉਹਦੇ 'ਚ ਜਿਹੜਾ ਨੁਕਸਾਨ ਨਹੀਂ ਹੁੰਦਾ ਅਕਸਰ।
ਅੱਛਾ, ਇਹ ਕਦੋਂ ਲੱਗਦਾ ਤੇ ਕਦੋਂ ਤਿਆਰ ਹੋ ਜਾਂਦੀ ਹੈ ਫਸਲ?
ਇਹ ਜੀ ਹੁਣ ਜਿਹੜਾ ਇਹਦਾ ਨੌਵਾਂ ਤੇ ਦਸਵਾਂ ਮਹੀਨਾ ਜਿਹੜਾ ਹੁਣ ਇਸ ਟਾਈਮ ਜਿਹੜਾ ਇਹਦਾ ਲੱਗਣ ਦਾ ਟਾਈਮ ਹੈ ਬਿਲਕੁਲ ਸਹੀ, ਤਾਂ ਇਹ ਦੋ ਦਸਵੇਂ ਮਹੀਨੇ 'ਚ ਵੀ ਪੰਦਰਾਂ ਤਰੀਕ ਤੋਂ ਬਾਅਦ ਇਹ ਲੇਟ ਹੁੰਦਾ ਜਾਣਾ, ਤਾਂ ਇਹ ਨੌਵੇਂ ਮਹੀਨੇ ਦੇ ਲਾਸਟ ਤੱਕ ਦਾ ਦਸਵੇਂ ਦੇ ਫਸਟ ਵੀਕ ਤੱਕ ਇਹ ਲੱਗ ਜੇ ਤਾਂ ਬੈਟਰ ਹੈ, ਕਿਉਂਕਿ ਉਸ ਤੋਂ ਬਾਅਦ ਗਰਮੀ ਸਾਡੇ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਲਾਈਮੇਟ ਜਿਹੜਾ ਸਾਡਾ ਉਹ ਜਿਹੜਾ ਆ ਉਹ ਦਿਨੋਂ ਦਿਨ ਜਿਹੜਾ ਬਦਲਦਾ ਜਾ ਰਿਹਾ, ਤਾਂ ਸਾਨੂੰ ਉਹਦੇ ਕਲਾਈਮੇਟ ਦੇ ਹਿਸਾਬ ਨਾਲ ਸਾਨੂੰ ਜਿਹੜਾ ਫਸਲ ਦਾ ਜਿਹੜਾ ਟਾਈਮ ਹੈ ਉਹ ਵੀ ਬਦਲਣਾ ਪਊਗਾ।
ਬਿਲਕੁਲ ਬਾਈ ਜੀ, ਕੋਸ਼ਿਸ਼ ਕੀਤੀ ਹੈ ਤੁਸੀਂ, ਲੱਗਦਾ ਕੋਸ਼ਿਸ਼ ਕਰਨੀ ਚਾਹੀਦੀ ਹੈ ਹਰ ਬੰਦੇ ਨੂੰ। ਕਣਕ ਤੇ ਝੋਨਾ ਤੇ ਨਰਮੇ ਨੂੰ ਛੱਡ ਕੇ ਜੇਕਰ ਤੁਸੀਂ ਬਾਹਰ ਨਿਕਲੇ ਆਓ, ਤਾਂ ਇਹ ਚ ਬੈਨੀਫਿਟ ਲੱਗ ਰਿਹਾ ਜੀ?
ਬਿਲਕੁਲ ਜੀ, ਬਹੁਤ ਬੈਨੀਫਿਟ ਹੈ ਜੀ। ਮੈਂ ਕਹਿੰਦਾ ਜੀ, ਮੇਰੀ ਗੱਲ ਸੁ- ਸਾਨੂੰ ਇਹ ਯਕੀਨ ਨਹੀਂ ਆਉਂਦਾ ਕਿ ਅਸੀਂ ਜਿਹੜੀ ਕੱਲੀ ਕੱਲੇ ਹੀ ਅਸੀਂ ਲਸਣ ਦੇ, ਮੈਂ ਕਹਿੰਦਾ ਵੀ ਜਿਹੜੀ ਲਸਣ ਲਾਉਂਦੇ ਆ, ਕੱਲੀ ਲਸਣ ਨਹੀਂ, ਜ਼ਿਮੀਂਦਾਰ ਨੂੰ ਮਿਰਚ, ਲਸਣ, ਅਦਰਕ, ਅਸੀਂ ਅਦਰਕ ਦਾ ਟ੍ਰਾਇਲ ਵੀ ਲਾ ਰਹੇ ਹਾਂ ਜੀ ਅਗਲੇ ਸਾਲ, ਤੇ ਹਲਦੀ, ਬਾਗ, ਇਹ ਚੀਜ਼ਾਂ ਦੇ ਜੇ ਤੁਸੀਂ ਆ ਗਏ ਤਾਂ ਮੈਂ ਦਾਅਵਾ ਕਰਦਾ ਕਿ ਜੇ ਕੋਈ ਵੀ ਕਿਸਾਨ ਨੂੰ ਪ੍ਰੋਫਿਟ ਨਾ ਹੋਵੇ ਤਾਂ, ਕਿਉਂਕਿ ਮੈਂ ਖੁਦ ਕਿਸਾਨ ਆ, ਮੈਂ ਨੌਕਰੀ ਛੱਡੀ ਹੋਈ ਹੈ ਜੀ, ਪੰਜਾਹ ਹਜ਼ਾਰ ਰੁਪਇਆ ਮੈਂ ਨੌਕਰੀ ਛੱਡੀ ਹੈ। ਮੈਂ ਉਹ ਮਹੀਨੇ ਦੀ ਛੱਡ ਕੇ ਮੈਂ ਆਪਦੀ ਖੇਤੀ ਵੱਲ ਆਇਆ ਕਣਕ ਝੋਨੇ ਚੋਂ ਕੱਢਣ ਵਾਸਤੇ, ਕਿਉਂਕਿ ਖੁਦ ਕਰ ਰਿਹਾ ਮੈਂ।
ਕਿੰਨੇ ਟੋਟਲ ਕਿੰਨੇ ਏਕੜ 'ਚ ਤੁਸੀਂ ਕਰ ਰਹੇ ਹੋ ਤੇ ਕਿੰਨੀਆਂ ਫਸਲਾਂ ਬੀਜ ਰਹੇ ਹੋ?
ਅਸੀਂ ਐਰਕੀ ਜੇ ਅਸੀਂ ਪੰਜ ਏਕੜ ਦੀ ਜਿਹੜੀ ਅਸੀਂ ਤਕਰੀਬਨ ਪਹਿਲਾਂ ਤਾਂ ਅਸੀਂ ਕੀਤੀ ਸੀ ਅੱਧੇ ਕਿੱਲੇ ਤੋਂ ਸ਼ੁਰੂਆਤ, ਐਰਕੀ ਅਸੀਂ ਪੰਜ ਏਕੜ ਤੱਕ ਲੈ ਗਏ ਆ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਅੱਠ ਤੋਂ ਦਸ ਏਕੜ ਜਿਹੜੀ ਇਹਨੂੰ ਵਧਾਵਾਂਗੇ, ਤਾਂ ਉਹਦੇ ਅੰਦਰ ਸਾਰੀ।
ਮੈਸੇਜ ਕੀ ਦਵੋਗੇ ਕਿਸਾਨਾਂ ਨੂੰ?
ਅਸੀਂ ਤਾਂ ਕਿਸਾਨਾਂ ਨੂੰ ਇਹ ਕਹਾਂਗੇ ਜੀ, ਲਸਣ ਵੀ ਲਾਓ ਤੇ ਅਦਰਕ ਜਿਹੜਾ ਹੈਗਾ, ਵੈਰਾਈਟੀਆਂ ਜਿਹੜੀਆਂ ਹੁਣ ਜਿਹੜੀਆਂ ਆ ਰਹੀਆਂ ਨੇ, ਨਵੇਂ ਨਵੇਂ ਟ੍ਰਾਇਲ ਹੋ ਰਹੇ ਨੇ, ਉਹ ਲਾਓ। ਬਾਗ ਜ਼ਰੂਰ ਲਾਓ। ਬਾਗ ਦੇ ਅੰਦਰ ਇਹ ਜਿਹੜੀਆਂ ਫ- ਜਿਹੜੀਆਂ ਫਸਲਾਂ ਨੇ ਬਹੁਤ ਕਾਮਯਾਬ ਨੇ, ਚਾਹੇ ਲਸਣ ਹੈ, ਚਾਹੇ ਹਲਦੀ ਹੈ, ਚਾਹੇ ਕੋਈ ਵੀ ਹੈ, ਬਾਗ ਦੇ ਅੰਦਰ ਫੁੱਲ ਕਾਮਯਾਬ ਹੈ। ਪਹਿਲੀ ਇਨਕਮ ਬਾਗ ਦੀ ਹੈ, ਦੂਜੀ ਇਨਕਮ ਇਹਦੀ ਹੈ, ਤੇ ਡਬਲ ਕਮਾਈ ਜਿਹੜੀ ਉਹ ਇੰਨੀ ਕੋਈ ਫਸਲ ਨਹੀਂ ਦਿੰਦੀ।
ਸਰਕਲ ਵਾਈਜ਼ ਕੰਮ ਚੱਲਦਾ ਰਹੂਗਾ ਕਿਸਾਨ।
ਸਰਕਲ ਵਾਈਜ਼ ਕੰਮ ਚੱਲਦਾ ਰਹਿੰਦਾ ਜੀ, ਹਰ ਚੀਜ਼ ਦਾ ਜਿਹੜਾ ਪੈਸਾ ਜਿਹੜਾ ਤੁਹਾਡੇ ਕੋਲ ਰੂਟੀਨ ਚ ਆਉਂਦਾ ਰਹਿੰਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਬਾਈ ਸੁਖਵਿੰਦਰ ਸਿੰਘ ਹੈ, ਇਹ ਸਰਦੂਲਗੜ੍ਹ ਦੇ ਕਿਸਾਨ ਆ। ਕਿਸਾਨ ਮੇਲੇ ਤੇ ਪਹੁੰਚਿਆ ਮਲੋਟ ਦੇ ਵਿੱਚ। ਤਾਂ ਪਿਛਲੇ ਤਿੰਨ ਸਾਲਾਂ ਤੋਂ ਨਰਮੇ ਦੀ ਖੇਤੀ, ਝੋਨੇ ਦੀ ਖੇਤੀ ਪਹਿਲਾਂ ਕਰਦੇ ਸੀ, ਤਿੰਨ ਸਾਲ ਤੋਂ ਇਹਨਾਂ ਨੇ ਛੱਡੀ ਹੋਈ ਆ, ਪਰ ਹੁਣ ਇਹ ਇਸ ਵਕਤ ਲਸਣ ਬੀਜ ਰਹੇ ਨੇ, ਹਲਦੀ ਬੀਜ ਰਹੇ ਨੇ, ਤਾਂ ਕੈਲੀਫੋਰਨੀਆ ਦਾ ਮਾਲਟਾ। ਯਾਨੀ ਇਹ ਕਿਸਾਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਹੈ ਵੀ ਕੁਝ ਅਲੱਗ ਕੀਤਾ ਜਾਵੇ, ਤੇ ਹੋਰਨਾਂ ਕਿਸਾਨਾਂ ਨੂੰ ਚਾਹੀਦਾ ਕਿ ਤੁਸੀਂ ਜਿਸ ਤਰੀਕੇ ਨਾਲ ਝੋਨੇ ਦੇ ਨਾਲ ਧਰਤੀ ਹੇਠਲਾ ਪਾਣੀ ਡਿੱਗਦਾ ਜਾ ਰਿਹਾ, ਨਰਮਾ ਖਤਮ ਹੁੰਦਾ ਜਾ ਰਿਹਾ ਚਿੱਟੀ ਮੱਖੀ, ਗੁਲਾਬੀ ਸੁੰਡੀ ਦੇ ਕਾਰਨ, ਤਾਂ ਕਿਸਾਨਾਂ ਨੂੰ ਚਾਹੀਦਾ ਕਿ ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰਨ, ਥੋੜੀ ਜ਼ਮੀਨ ਤੋਂ ਕੋਈ ਨਵੀਂ ਫਸਲ ਦੀ ਸ਼ੁਰੂਆਤ ਕਰਨ, ਤਾਂ ਕਿ ਕਿਸਾਨੀ ਜਿਹੜੀ ਹੈ ਖੁਸ਼ਹਾਲ ਰਹੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਮਲੋਟ।